ਗੁਰਦਾਸਪੁਰ ਦੇ ਪਿੰਡ ਪੱਡਾ 'ਚ ਦੇਰ ਰਾਤ ਇੱਕ ਘਟਨਾ ਵਾਪਰੀ। ਇੱਥੇ ਇੱਕ ਨੌਜਵਾਨ ਸੁਖਰਾਜ ਸਿੰਘ ਨੂੰ ਪੁਲਿਸ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਹ ਇੱਕ ਪੁਰਾਣੇ ਮਾਮਲੇ 'ਚ ਨਾਮਜ਼ਦ ਸੀ। ਉਸ ਤੋਂ ਪਿਸਤੌਲ ਦੀ ਰਿਕਵਰੀ ਵੀ ਪੁਲਿਸ ਨੇ ਕੀਤੀ ਹੈ। ਉੱਥੇ ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਉਸ ਦੀ ਲੱਤ ਦੇ ਵਿੱਚ ਸੱਟ ਲੱਗ ਗਈ ਹੈ। ਇਸ ਘਟਨਾ ਨੂੰ ਲੈ ਕੇ ਪਿੰਡ ਵਾਸੀਆਂ ਦਾ ਕੁਝ ਹੋਰ ਹੀ ਕਹਿਣਾ ਹੈ। ਉਹ ਕਹਿੰਦੇ ਨੇ ਕਿ ਪੁਲਿਸ ਵੱਲੋਂ ਕੀਤਾ ਗਿਆ ਇਹ ਫਰਜ਼ੀ ਮੁਕਾਬਲਾ ਸੀ। ਹਸਪਤਾਲ ਦੇ ਡਿਊਟੀ ਡਾਕਟਰ ਨੇ ਵੀ ਪਹਿਲਾਂ ਮਾਮਲੇ ਬਾਰੇ ਜਾਣਕਾਰੀ ਨਹੀਂ ਦਿੱਤੀ। ਕਾਫੀ ਸਮਾਂ ਬਾਅਦ ਉਹਨਾਂ ਨੇ ਦੱਸਿਆ ਕਿ ਇੱਕ ਮਰੀਜ਼ ਆਇਆ ਸੀ ਜਿਸ ਦੀ ਲੱਤ ਤੇ ਸੱਟ ਵੱਜੀ ਸੀ, ਪਰ ਹੋਰ ਜਾਣਕਾਰੀ ਉਹਨਾਂ ਕੋਲ ਵੀ ਨਹੀਂ ਸੀ। ਇਸ ਸਾਰੀ ਘਟਨਾ ਤੇ ਸਵਾਲ ਹੁਣ ਖੜੇ ਹੋ ਰਹੇ ਨੇ ਕਿ ਆਖਿਰਕਾਰ ਅਸਲ ਸੱਚਾਈ ਕੀ ਹੈ, ਪੁਲਿਸ ਕਾਰਵਾਈ ਜਾਂ ਫਿਰ ਫਰਜ਼ੀ ਮੁਕਾਬਲਾ।
ਤੇ ਕੀ ਸਾਰੀ ਗੱਲ ਹੋਈ ਹੈ?
ਦੀਪੂ ਦੀ ਕਣਕ ਤੋਂ ਲੜਾਈ ਹੋਈ ਹੈ ਇਹਨਾਂ ਦੀ।
ਅੱਛਾ, ਫਿਰ?
ਹਾਂਜੀ। ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਹੈ ਏਦਾਂ ਪਟਨਾ ਸਾਹਿਬ ਜਾ ਕੇ ਇਹਨਾਂ ਨੇ। ਇੱਥੇ ਬੜਾ ਸੋਹਣਾ ਇਹਨਾਂ ਨੂੰ ਪੇਸ਼ ਕਰਾਇਆ, ਕੋਈ ਗੱਲਬਾਤ ਨਹੀਂ, ਕੋਰਟ 'ਚ ਵੀ ਕਰਾਇਆ ਇਹਨਾਂ ਨੇ। ਇਹ ਰੇਸ਼ਮ ਆਉਂਦਾ ਰਿਹਾ, ਹਰੀ ਵੀ ਆਉਂਦਾ ਰਿਹਾ, ਇੱਥੇ ਦੋ ਟਾਈਮ ਆਉਂਦੇ ਰਹੇ ਨੇ। ਇਹਨਾਂ ਇਹ ਕੰਮ ਕਰਾਇਆ। ਇੱਕ ਦੀਪੂ ਵਾਲੀ ਦੇ ਦੋ ਮੁੰਡੇ, ਇੱਕ ਲਖਵਿੰਦਰ ਸਿੰਘ ਤੇ ਇੱਕ ਦਾ ਨਾਂ ਸਾਡੇ ਗੋਗੀ ਆ, ਦੀਪੂ ਵਾਲੀ ਦਾ ਨਾਂ ਰਾਣੋ, ਲਵਪ੍ਰੀਤ ਸਿੰਘ ਆ। ਹਾਂ, ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਕੇ ਰੇਸ਼ਮ ਨੇ। ਹਾਂਜੀ, ਪਿੰਡ ਦਾ ਸਰਪੰਚ ਹੀ ਲਵਪ੍ਰੀਤ ਸਿੰਘ।
ਤੇ ਹੁਣ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਮਿਲਣਾ ਚਾਹੁੰਦੇ ਹਾਂ। ਹਾਂਜੀ।
ਕਿਹੜੇ ਪਿੰਡ ਦੇ ਸਰਪੰਚ?
ਵੱਡਿਆਂ ਦੇ। ਹਾਂਜੀ।
ਤੇ ਕਿੱਥੇ ਦੱਸਦੇ, ਤੁਹਾਨੂੰ ਕੋਈ ਪਤਾ ਲੱਗਾ? ਕਿੱਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜਾਂ?
ਗੋਲੀ ਇਦਾਂ ਹੀ ਇਹਨਾਂ ਨੇ ਫੜ ਕੇ ਨਹਿਰ ਤੇ ਮਾਰੀ। ਸਾਨੂੰ ਤਾਂ ਪਿੰਡੋਂ ਹੀ ਪਤਾ ਲੱਗਾ ਤੇ ਅਸੀਂ ਭੱਜੇ ਆਏ, ਸਾਡੇ ਅੰਦਰ ਨੂੰ ਕੱਢ ਕੇ ਲੈ ਗਏ ਨੇ। ਮੈਂ ਗੱਡੀ ਫੜਦੀ ਰਹਿ ਗਈ, ਇਹਨਾਂ ਨੇ ਬਾਰੀ ਵੀ ਖੁੱਲੀ ਹੈ ਤੇ ਇਹਨਾਂ ਧੱਕਾ ਦੇ ਦਿੱਤਾ ਮੈਨੂੰ ਤੇ ਗੱਡੀ ਭਜਾ ਕੇ ਲੈ ਗਏ ਪੁਲਿਸ ਵਾਲੇ।
ਹੁਣ ਕੀ ਚਾਹੁੰਦੇ ਹੋ?
ਹੁਣ ਇਨਸਾਫ ਇਹਨੇ ਸਾਨੂੰ ਬੱਚਾ ਸਾਡਾ ਸਹੀ ਸਲਾਮਤ ਮਿਲਣਾ ਚਾਹੀਦਾ।
ਸੁਖਰਾਜ ਤੇ ਕੋਈ ਹੋਰ ਵੀ ਕੇਸ ਹੈਗਾ?
ਹਾਂਜੀ, ਹੈਗੇ ਸੀ, ਪਰ ਉਹ ਲਿੱਲ ਹੋ ਗਏ ਕੇਸ ਇਹਨਾਂ ਦੇ।
ਨਿਲ ਹੋ ਗਏ।
ਹਾਂਜੀ।
ਤੇ ਇਹ ਨਵੇਂ ਕੇਸ ਦੇ ਵਿੱਚ ਖੜ ਕੇ
ਇਹ ਨਵੇਂ ਕੇਸ ਦੇ ਕੇਸ ਵੀ ਕੁਛ ਨਹੀਂ, ਮਾਮੂਲੀ ਜਿਹਾ ਕੇਸ ਹੈ ਦਾਣਿਆਂ ਦਾ ਹੀ।
ਇਹਦੇ ਵਿੱਚ ਜੀ ਅਹ, ਇੱਕ ਸੁਖਰਾਜ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ, ਅਹ, ਵਾਸੀ ਪਿੰਡ ਪੱਡਾ, ਉਹ ਐਫ ਆਈ ਆਰ ਨੰਬਰ ਇਕਾਸੀ ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ। ਸੱਤਰ ਘੰਟੇ ਦਾ ਇਹ, ਕੁਝ ਮੈਂ ਰੋਂਗ ਵੀ ਹੋ ਸਕਦਾ ਕਿ ਸੱਤਰ ਆਵਰਸ ਦਾ ਉਹਨਾਂ ਨੇ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਕੋਰਟ ਵਿੱਚ ਪੇਸ਼ ਕਰਾ ਕੇ ਅ, ਮਾਨਯੋਗ ਅਦਾਲਤ ਸ਼੍ਰੀ ਰਵੀਪਾਲ ਦੀ ਅ, ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ ਚਾਰ ਦਿਨ ਦਾ ਰਿਮਾਂਡ ਲਿਆ ਸੀਗਾ, ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ। ਔਰ ਰਿਮਾਂਡ ਤੋਂ ਮੈਨੂੰ, I have received a call from the family members of the Sukhraj alias Kaka. Sukhraj ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ, ਉਹਨਾਂ ਦਾ ਕੋਈ ਸੋਰਸ ਹੋਏਗਾ, ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਐਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ, ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ, ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਹੈ ਅਨਨੈਚੁਰਲ ਜੀ, ਉੱਥੇ ਲੱਗਦਾ ਹੈ ਕਿ ਕੁਝ ਉਹਦੇ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ, ਤੁਸੀਂ ਆਪਣਾ ਪ੍ਰਬੰਧ ਕਰ ਲਓ। ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵਕੀਲ ਸਾਹਿਬ ਇਹ ਗੱਲ ਹੈਗੀ ਆ। ਤੇ ਮੈਂ I was coming from the court, ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਅ, ਉੱਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਰ- ਪਿੰਡ ਦੇ ਲਾਗੇ ਦੇਖਿਆ ਕਿ ਐਸਐਚਓ ਖੜੇ ਆ ਸਤਪਾਲ ਸਿੰਘ, ਨਾਲ ਉਹਨਾਂ ਦੇ ਚਾਲੀ ਪੰਜਾਹ ਦੇ ਕਰੀਬ ਮੁਲਾਜ਼ਮ ਹੋਣੇ ਆ, ਉਹ ਖੜੇ ਆ, ਉਹ ਹੋਰ ਵੀ ਪੁਲਿਸ ਆਫੀਸ਼ੀਅਲਸ ਖੜੇ ਨੇ। ਉਹਨਾਂ ਦੇ ਕੋਲ ਮੈਂ ਦਾ- ਜਾ ਕੇ ਦੇਖਿਆ, ਮੈਂ ਕਿਹਾ ਜੀ ਸੁਖਰਾਜ ਕਾਕਾ, ਮੈਂ ਮਿਲ ਸਕਦਾ ਉਹਨਾਂ ਨੂੰ ਐਸਐਚਓ ਸਾਹਿਬ? ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਤੇ ਡੇਰਾ ਬਾਬਾ ਨਾਨਕ ਆ। ਮੈਂ ਕਿਹਾ ਠੀਕ ਹੈ ਜੀ। ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਐਨਕਾਊਂਟਰ ਕਰ ਦਿੱਤਾ। ਪੋਸੀਬਿਲਿਟੀਜ਼ there ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਤ ਤੇ ਕੋਈ ਨੁਕਸਾਨ ਕਰਤਾ ਹੋਵੇ, ਪੋਸੀਬਿਲਿਟੀਜ਼ there ਕਿ ਉਹਨੂੰ ਮਾਰ ਦਿੱਤਾ ਹੋਵੇ। But the thing is this ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ। ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ, ਕਿੱਥੇ ਹੈ ਜੀ? ਸੈਕਸ਼ਨ ਅਠੱਤੀ ਦੇ ਤਹਿਤ ਮੇਰਾ ਰਾਈਟ ਹੈਗਾ, ਮੈਂ ਮਿਲਣਾ ਉਹਨੂੰ। ਉਹ ਕਹਿੰਦੇ ਜੀ ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ। ਇੱਥੇ ਮੈਂ ਆਇਆ, ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲਿਆ। ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ, ਉਹਨਾਂ ਨੇ ਕਿਹਾ ਜੀ।
ਲਿਖਿਆ ਹੋਇਆ ਇੱਥੇ ਕਿਸੇ ਦਾ ਵੀ, ਠੀਕ ਹੈ ਜੀ। ਕੇਸ ਹੈਗਾ ਸੁਖਰਾਜ ਸਿੰਘ ਨਾਂ ਦਾ, ਠੀਕ ਹੈ ਜੀ, ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ। ਪੇਸ਼ੈਂਟ ਆਇਆ ਹੈਗਾ ਸੁਖਰਾਜ ਸਿੰਘ ਨਾਂ ਦਾ, ਸਨ ਆਫ ਬਲਕਾਰ ਸਿੰਘ। ਇਹਦੇ ਥੋੜੀ ਇੰਜਰੀ ਹੈਗੀ ਹੈ ਇਹਦੇ ਲੱਤ। ਸਰ, ਮੈਡੀਕਲ ਵਾਰਡ 'ਚ ਕਿਹੜੇ ਰੂਮ 'ਚ ਹੈ ਮੈਨੂੰ ਨਹੀਂ ਪਤਾ ਰੂਮ ਨੰਬਰ, ਉਹ ਤੁਹਾਨੂੰ ਪਤਾ ਕਰਕੇ ਦੱਸ ਦਿੰਦੇ ਨੇ। ਹਾਂਜੀ ਸਰ, ਹਾਂ, ਜੋ ਏਅਰ ਕਾਰਡ ਦੇ ਵਿੱਚ ਰੂਮ ਨੰਬਰ। ਹਾਂਜੀ, ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ 'ਚ, ਥੋੜੀ ਜੀ ਸੱਟ ਹੈਗੀ ਆ, ਮਤਲਬ ਅਬਾਊਟ ਢਾਈ ਸੈਂਟੀਮੀਟਰ ਤੱਕ ਹੈਗੀ ਸੱਟ, ਦੋ ਪੁਆਇੰਟ ਪੰਜ ਛੱਡ ਗਏ। ਪਹਿਲਾਂ ਮੈਂ ਉਦੋਂ ਮੈਡੀਕਲ ਵਾਰਡ 'ਚ ਗਿਆ ਸੀਗਾ, ਪਰ ਉਹਨਾਂ ਦੇ ਹਜੇ ਨਾਂ ਇੱਥੇ ਐਂਟਰ ਨਹੀਂ ਹੋਏ ਹੈਗੇ, ਮੁਲਾਜ਼ਮ ਆਏ ਸਨ। ਹਾਂਜੀ ਹਾਂਜੀ।
ਇੱਕ ਨਾ ਮੁਕੱਦਮਾ ਨੰਬਰ ਇਕਿਆਸੀ ਦਰਜ ਹੋਇਆ ਸੀ ਸਾਡੇ ਥਾਣੇ ਵਿੱਚ। ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਵਾਸੀ ਪੱਡੇ ਦਾ, ਜਿਹੜਾ ਜਿ- ਇਹ ਉਹਦੇ ਖਿਲਾਫ ਮੁਕੱਦਮਾ ਦਰਜ ਸੀ ਤੇ ਐਸਆਈ ਕੈਲਾਸ਼ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਹ ਪੱਡੇ ਵਾਲੀ ਨਹਿਰ ਤੇ ਗਿਆ ਸੀ। ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸੁਖਰਾਜ ਕਾਕੇ ਨੇ ਗੱਡੀ 'ਚੋਂ ਛਾਲ ਮਾਰਤੀ, ਜਿਹਦਾ ਕਰਕੇ ਇਹਨੂੰ ਸੱਟ ਲੱਗ ਗਈ ਆ ਤੇ ਐਸਆਈ ਕੈਲਾਸ਼ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਅਹ ਆਪਣਾ ਹਸਪਤਾਲ ਇਹਨੂੰ ਦਾਖਲ ਕਰਵਾਤਾ ਨੇ। ਨਹੀਂ, ਕੋਈ ਗੋਲੀ ਨਹੀਂ ਮਾਰੀ।
ਗੋਲੀ ਨਹੀਂ ਮਾਰੀ। ਸੱਟ ਕਿੱਥੇ ਲੱਗੀ ਹੈ ਜੀ?
ਸੱਟ ਉਹਦੀ ਲੱਤ ਤੇ ਲੱਗੀ।
ਲੱਤ ਤੇ ਲੱਗੀ ਹੈ ਤੇ ਹੁਣ ਹਸਪਤਾਲ ਹੈ।
ਹਸਪਤਾਲ। ਇਕਿਆਸੀ ਨੰਬਰ ਮੁਕੱਦਮਾ ਸੀ ਉਹ ਉਹ ਆਪਣਾ, ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਸੰਬੰਧ 'ਚ ਵੱਖਰਾ ਮੁਕੱਦਮਾ ਇੱਥੇ ਦਰਜ ਕਰਨ ਲੱਗੇ ਆ, ਕਰਨ ਲਏ ਆ। ਇਹਦੇ ਖਿਲਾਫ ਤਿੰਨ ਮੁਕੱਦਮੇ ਸਾਡੇ ਥਾਣੇ 'ਚ ਹੁਣ ਦਰਜ ਆ, ਜਿਨ੍ਹਾਂ ਦੇ ਵਿੱਚ ਇਹਦੀ ਗ੍ਰਿਫਤਾਰੀ ਪੈਣੀ ਆ, ਤੇ ਇਹ ਤੋਂ ਪਹਿਲਾਂ ਸੱਤ ਅੱਠ ਮੁਕੱਦਮੇ ਪਹਿਲਾਂ ਦਰਜ ਦਿੱਤੇ। ਇਹਦੇ ਵਿੱਚ ਨੌ ਬੰਦੇ ਟੋਟਲ, ਉਹਨਾਂ ਵਿੱਚੋਂ ਇੱਕ ਇਹੀ ਗ੍ਰਿਫਤਾਰ ਵਾ ਤੇ ਬਾਕੀਆਂ ਦੀ ਕਰ ਰਹੇ ਆ।
ਸੁਖਰਾਜ ਸਿੰਘ ਕਾਕੇ ਦੀ ਮਾਤਾ ਨੂੰ ਵੀ ਕੀਤਾ ਅਰੈਸਟ?
ਅਰੈਸਟ ਕਰ ਲੈਣਾ ਜੀ, ਅੱਜ ਕਰਾਂਗੇ ਅਰੈਸਟ, ਉਹਦੀ ਗ੍ਰਿਫਤਾਰੀ ਪਾਣੀ ਇਸੇ ਕੇਸ 'ਚ ਹੀ।
ਕਿਸ ਕੇਸ? ਇਸ ਕੇਸ 'ਚ ਇਕਿਆਸੀ ਨੰਬਰ।
ਹਮ, ਹਾਂਜੀ, ਇਹ 'ਚ ਹਾਂ ਨਾਮਜ਼ਦ ਆ।
ਠੀਕ, ਧੰਨਵਾਦ।
Thank you.